ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਆ ਸਾਰਿਆਂ ਦਾ ਮੇਰਾ ਚੈਨਲ Samar boutique ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਸਾਈਡ ਸੀਣ ਜਿਹੜੀ ਆਪਾਂ ਲਗਾਉਣੀ ਆ, ਜਿਹੜਾ ਸਾਡਾ ਇੱਥੋਂ ਕੱਪੜਾ ਵੱਧ ਘੱਟ ਜਾਂਦਾ ਆ ਉਹਦੇ ਬਾਰੇ ਦੇ ਵਿੱਚ। ਜਦੋਂ ਆਪਾਂ ਪਲੇਟ ਪਾਉਂਦੇ ਹਾਂ ਆਹ ਵਾਲੀ ਸਾਈਡ ਤੋਂ, ਸਾਈਡ ਪਲੇਟ, ਉਹ ਪਾਉਣ ਦੇ ਨਾਲ ਸਾਡਾ ਜਿਹੜਾ ਇੱਥੋਂ ਫਰੰਟ ਤੋਂ ਕੱਪੜਾ ਘੱਟ ਜਾਂਦਾ ਆ। ਇਹ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਪ੍ਰੋਪਰ ਰੱਖ ਕੇ ਸਿਲਾਈ ਨਹੀਂ ਲਗਾਉਣੀ, ਜਿੰਨਾ ਸਾਡਾ ਕੱਪੜਾ ਉੱਪਰ ਨੂੰ ਵੱਧਦਾ ਪਿਛਲੇ ਪੱਲੇ ਵਾਲਾ ਉਹ ਆਪਾਂ ਵਧਾ ਦੇਣਾ ਆ ਇਸ ਤਰ੍ਹਾਂ। ਜੇ ਅਸੀਂ ਐਵੇਂ ਕਰਕੇ ਸਿਲਾਈ ਲਗਾਉਂਦੇ ਆ ਨਾ ਤੇ ਸਾਡਾ ਜਿਹੜਾ ਮੋਰ ਵਾਲਾ ਗਲਾ ਆ ਨਾ ਉਹ ਪਿੱਛੇ ਨੂੰ ਜਾਊਗਾ। ਇਸ ਕਰਕੇ ਆਪਾਂ ਐਵੇਂ ਕਰਕੇ ਇਹਨੂੰ ਸਿਲਾਈ ਲਗਾਉਣੀ ਆ ਇੱਦਾਂ। ਧਿਆਨ ਨਾਲ ਦੇਖਿਓ, ਮੈਂ ਇੱਦਾਂ ਕਰਕੇ ਸਿਲਾਈ ਲਗਾਉਣੀ ਆ, ਜਿੰਨਾ ਕੱਪੜਾ ਵਧਿਆ ਉਹਨੂੰ ਉੱਪਰ ਨੂੰ ਵਧਾ ਦੇਣਾ ਆ। ਫਿਰ ਆਪਾਂ ਇੱਥੇ ਰੱਖ ਕੇ ਸਿਲਾਈ ਲਗਾ ਲੈਣੀ ਆਪਣੀ, ਸਾਰੀ ਆਪਾਂ ਸਿਲਾਈ ਲਗਾਉਣੀ ਆ ਇਹ। ਤੇ ਜਿਹੜੀ ਆਹ ਵਾਲੀ ਪਲੇਟ ਆ ਇਹਨੂੰ ਇਸ ਤਰ੍ਹਾਂ ਉੱਪਰ ਨੂੰ ਨਹੀਂ ਲਿਜਾਣਾ, ਇਹਨੂੰ ਇਸ ਤਰ੍ਹਾਂ ਨੀਚੇ ਨੂੰ ਐਵੇਂ ਇੱਦਾਂ ਸਿਲਾਈ ਲਗਾਉਣੀ ਹੈ ਇੱਥੇ ਪਲੇਟ ਦੀ ਵੀ ਥੱਲੇ ਨੂੰ ਸਿਲਾਈ ਲਗਾਉਣੀ, ਉੱਪਰ ਨੂੰ ਨਹੀਂ ਇਹਦੀ ਵਾਲੀ ਸਿਲਾਈ ਲਗਾਉਣੀ ਹੈਗੀ। ਠੀਕ ਹੈ ਜੀ, ਇਹ ਵਾਲੀ ਸਿਲਾਈ ਆਪਾਂ ਨੀਚੇ ਨੂੰ ਲਗਾਉਣੀ ਆ। ਆਪਾਂ ਪਹਿਲਾਂ ਆਹ ਵਾਲੀ ਇਹਦੀ ਸਿਲਾਈ ਪੂਰੀ ਪ੍ਰੋਪਰ ਲਗਾ ਲੈਣੀ ਆ। ਇਹ ਵਾਲੀ ਸਿਲਾਈ ਨੂੰ ਆਪਾਂ ਡਬਲ ਕਰ ਦੇਣਾ ਆ, ਪੈਰ ਪੈਰ ਦਾ ਆਪਾਂ ਮਾਰਜਨ ਛੱਡਣਾ ਇਹਦੇ ਵਿੱਚ ਇੱਦਾਂ ਕਰਕੇ। ਇੱਥੋਂ ਆਪਾਂ ਨਾਲ ਨਾਲ ਇਹਦੀ ਸਿਲਾਈ ਬਾਹਰ ਤੱਕ ਲੈ ਜਾਣੀ ਆ। ਐਵੇਂ ਇਹ ਆਪਾਂ ਇੱਥੇ ਤੱਕ ਲੈ ਲੈਣੀ ਆ, ਇੱਦਾਂ ਇਹ ਵਾਲੀ ਸਿਲਾਈ ਲਗਾ ਲੈਣੀ ਆ। ਹੁਣ ਆਪਾਂ ਜਿਹੜੀ ਆ ਕਟਿੰਗ ਕਰਨੀ ਆ ਨਾ ਆਹ ਵਾਲੇ ਨੈਕ ਦੀ, ਬੈਕ ਸਾਈਡ ਦੇ ਨੈਕ ਤੋਂ ਜਿਹੜਾ ਕੱਪੜਾ ਸਾਡਾ ਵਿੱਚੋਂ ਮੋਢੇ ਤੋਂ ਕਾਟ ਜਿਹੜੀ ਪਾਈ ਹੁੰਦੀ ਆ ਵੱਧ ਜਾਂਦਾ ਨਾ, ਜਦੋਂ ਆਪਾਂ ਇਹਦੀ ਕਟਿੰਗ ਕਰਨੀ ਆ, ਆ ਸਾਰੀ ਧੁਰ ਤੱਕ ਨਹੀਂ ਕਰਨੀ ਹੈਗੀ, ਇੱਥੋਂ ਆਪਾਂ ਸਿਰਫ ਇੰਨੀ ਹੀ ਕਰਨੀ ਆ।
ਹਾਂ ਬਈ, ਗੱਲ ਸੁਣ ਬਹੂ।
ਇੱਕ ਮਿੰਟ ਆਂਟੀ, ਇਸ ਤਰ੍ਹਾਂ।